ਅਮਨ ਸਿੰਘ ਤੇ ਤੁਸੀਂ Ludhiana Times ਵੇਖ ਰਹੇ ਹੋ। ਸਿੱਖ ਇਤਿਹਾਸ ਦੀ ਗੱਲ ਕਰੀਏ, ਅ, ਸਿੱਖਾਂ ਦਾ ਔਰ ਮੁਸਲਮਾਨਾਂ ਦਾ ਭਾਈਚਾਰਕ ਪਿਆਰ, ਭਾਈਚਾਰਕ ਸਾਂਝ ਜਿਹੜੀ ਹੈ ਉਹ ਸਿੱਖ ਇਤਿਹਾਸ ਦੇ ਵਿੱਚ ਨਜ਼ਰ ਆਉਂਦੀ ਹੈ। ਸੋ ਅੱਜ ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਮੌਜੂਦ ਆ ਔਰ ਮੇਰੇ ਪਿੱਛੇ ਤੁਹਾਨੂੰ ਇਹ ਦਰਬਾਰ ਵਿਖਾ ਰਹੇ ਆ, ਜੋ ਦਰਬਾਰ ਹਜ਼ਰਤ ਇਮਾਮ ਰੱਬਾਨੀ ਮਹਿਬੂਬ ਸੁਬਹਾਨੀ ਅਲ ਮੁਨੱਵਰ ਅਲ ਮੁਜਾਦੀਦ ਅਲਫ ਸਾਨੀ ਸ਼ੇਖ ਅਹਿਮਦ ਫਾਰੂਕੀ ਨਕਸ਼ਬੰਦੀ ਸਰਹੰਦੀ, ਉਹਨਾਂ ਦਾ ਇਹ ਦਰਬਾਰ ਬਣਿਆ ਹੋਇਆ, ਕਿਉਂਕਿ ਜਿਹੜੀ ਵੀ ਸਿੱਖ ਸੰਗਤ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕਰਨ ਆਉਂਦੀ ਹੈ, ਅਮੂਮਨ ਇੱਧਰ ਵੀ ਦਰਸ਼ਨਾਂ ਦੇ ਲਈ ਪਹੁੰਚਦੇ ਨੇ। ਸੋ ਸੂਫੀ ਮਤ ਦੀ ਗੱਲ ਕੀਤੀ ਜਾਵੇ, ਸੂਫੀ ਮਤ ਦਾ ਇਤਿਹਾਸ ਬਹੁਤ ਪੁਰਾਣਾ ਹੈ। ਸਿੱਖ ਇਤਿਹਾਸ ਦੇ ਨਾਲ ਬਹੁਤ ਪਿਆਰ ਰਿਹਾ ਹੈ। ਸਿੱਖਾਂ ਦਾ, ਮੁਸਲਮਾਨਾਂ ਦਾ ਆਪਸ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਹੈ ਉਹ ਸ਼ੁਰੂ ਤੋਂ ਨਜ਼ਰ ਆਉਂਦੀ ਹੈ। Guru Gobind Singh ਜੀ ਮਹਾਰਾਜ ਦੀ ਜੇ ਗੱਲ ਕੀਤੀ ਜਾਵੇ, ਜਦੋਂ ਉਹਨਾਂ ਦੇ ਉੱਪਰ ਮੁਗਲ ਹਕੂਮਤ ਜ਼ੁਲਮ ਕਰ ਰਹੀ ਸੀ, ਜ਼ਬਰ ਕਰ ਰਹੀ ਸੀ, ਤਾਂ ਕਾਫੀ ਤਾਦਾਦ ਦੇ ਵਿੱਚ ਜਿਹੜੇ ਸੂਫੀ ਫਕੀਰ ਨੇ ਉਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰ ਉਹਨਾਂ ਦੇ ਪਰਿਵਾਰ ਦੀ ਹਮਾਇਤ ਕੀਤੀ ਸੀ। ਸੋ ਮਲੇਰਕੋਟਲਾ ਤੋਂ ਜਿੱਥੇ ਹਾਅ ਦਾ ਨਾਰਾ ਲੱਗਿਆ ਸੀ, ਉਸ ਦੇ ਨਾਲ ਨਾਲ ਅ, ਪੀਰ ਬੁੱਧੂ ਸ਼ਾਹ ਦੀ ਗੱਲ ਹੋਵੇ, ਗਨੀ ਖਾਂ, ਨਬੀ ਖਾਂ ਹੋਣ, ਉਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਸਾਥ ਦਿੱਤਾ ਸੀ, ਕਿਉਂਕਿ ਅ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੇਕਰ ਗੱਲ ਕੀਤੀ ਜਾਵੇ, ਜਿੱਥੇ ਸਿੱਖ ਉਹਨਾਂ ਨੂੰ ਆਪਣਾ ਗੁਰੂ ਮੰਨਦੇ ਸਨ, ਹਿੰਦੂ ਉਹਨਾਂ ਨੂੰ ਆਪਣਾ ਗੁਰੂ ਰਹਿਬਰ ਮੰਨਦੇ ਸਨ, ਉਸ ਦੇ ਨਾਲ ਨਾਲ ਮੁਸਲਿਮ ਵੀ ਜਿਹੜੇ ਨੇ ਉਹ ਰਹਿਬਰ ਉਹਨਾਂ ਨੂੰ ਕਹਿੰਦੇ ਸਨ। ਸੋ ਅੱਜ ਇਸ ਦਰਬਾਰ ਦੇ ਆਪ ਸਭ ਨੂੰ ਦਰਸ਼ਨ ਕਰਵਾਵਾਂਗੇ। ਸੋ ਸਰਹੰਦ ਦਰਬਾਰ ਦੇ ਵਿੱਚ ਮੌਜੂਦ ਆ, ਸਾਡੇ ਨਾਲ ਅ, ਖਲੀਫਾ ਸੈਯਦ ਮੁਹੰਮਦ ਸਾਦਿਕ ਰਜ਼ਾ ਜੀ ਮੌਜੂਦ ਨੇ, ਉਹਨਾਂ ਤੋਂ ਇਤਿਹਾਸ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਰ, ਥੋੜਾ ਜਿਹਾ ਇਤਿਹਾਸ ਬਾਰੇ ਦੱਸੋ, ਸਰਹੰਦ ਸ਼ਰੀਫ ਦੇ ਵਿੱਚ ਇਹ ਦਰਬਾਰ ਬਣਿਆ ਹੈ, ਉਸ ਬਾਰੇ।
ਸੇ ਮਜ਼ਾਰ ਹੈ ਜੀ ਹਜ਼ਰਤ ਸ਼ੇਖ ਅਹਿਮਦ ਮੁਜੱਦਿਦ ਅਲਫ ਸਾਨੀ ਰਹਿਮਤੁੱਲਾਹ ਦੇ ਨਾਮ ਨਾਲ ਮਸ਼ਹੂਰ ਹੋਏ ਨੇ। ਉਹਨਾਂ ਦਾ ਇੱਥੇ ਮਜ਼ਾਰ ਹੈ ਤੇ ਅੱਲਾਹ ਨੇ ਬਹੁਤ ਬੜਾ ਮਰਤਬਾ ਤੇ ਬਹੁਤ ਬੜਾ ਮਕਾਮ ਅਤਾ ਫਰਮਾਇਆ। ਇਸ ਸ਼ਹਿਰ ਦੇ ਜਿਹੜੇ ਫਾਊਂਡਰ ਵੀ ਜਿਹੜੇ ਨੇ, ਇਹਨਾਂ ਦੇ ਫੋਰ ਫਾਦਰ ਨੇ, ਇਹਨਾਂ ਦੇ ਅਹ, ਹਜ਼ਰਤ ਇਮਾਮ ਰਫੀਉদ্দিਨ ਰਹਿਮਤੁੱਲਾਹ ਅਲੈਹ, ਜਿਹਨਾਂ ਨੇ ਫਿਰੋਜ਼ ਸ਼ਾਹ ਤੁਗਲਕ ਦੇ ਜ਼ਮਾਨੇ ਦੇ ਅੰਦਰ ਇੱਥੇ ਆਏ ਸੀ ਤੇ ਇੱਥੇ ਆ ਕੇ ਇਹਦਾ ਸ਼ਹਿਰ ਦੀ ਬੁਨਿਆਦ ਰੱਖੀ ਸੀ ਤੇ ਉਹਨਾਂ ਦੀ ਛੇਵੀਂ ਪੀੜ੍ਹੀ ਦੇ ਅੰਦਰ ਹਜ਼ਰਤ ਮੁਜੱਦਿਦ ਅਲਫ ਸਾਨੀ ਰਹਿਮਤੁੱਲਾਹ ਅਲੈਹ ਦੀ ਇਹਨਾਂ ਦੀ ਪੈਦਾਇਸ਼ ਹੋਈ।
ਸਰ, ਗੱਲ ਕੀਤੀ ਜਾਵੇ ਸਿੱਖ ਇਤਿਹਾਸ ਦੇ ਵਿੱਚ ਵੀ ਮੁਸਲਿਮ ਭਾਈਚਾਰਾ ਔਰ ਸਿੱਖ ਭਾਈਚਾਰਾ ਆਪਸ ਦੇ ਵਿੱਚ ਬੜੀ ਨੇੜਤਾ ਰਹੀ ਹੈ, ਬੜਾ ਪਿਆਰ ਰਿਹਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਰਿਵਾਰ ਦੇ ਨਾਲ ਵੀ ਅ, ਕਾਫੀ ਮੁਸਲਿਮ ਪਰਿਵਾਰਾਂ ਨੇ ਸਾਥ ਦਿੱਤਾ। ਤੁਸੀਂ ਕਿਵੇਂ ਵੇਖਦੇ ਹੋ ਉਸ ਨੂੰ?
ਬਿਲਕੁਲ ਜੀ, ਇਹਦਾ ਰਿਹਾ ਹੈ ਹਮੇਸ਼ਾ ਤੋਂ ਹੀ ਸਾਡੇ ਆਪਣੇ ਗੁਰੂਆਂ ਦੇ ਨਾਲ ਜਿਹੜਾ ਹੈਗਾ ਮੁਸਲਮਾਨਾਂ ਦਾ ਇੱਕ ਬਹੁਤ ਕਰੀਬੀ ਸਾਂਝ ਰਹੀ ਹੈ। ਉਹਨਾਂ ਦਾ ਆਪਸ ਵਿੱਚ ਮਿਲਣਾ ਜੁਲਣਾ, ਇੱਕ ਦੂਜੇ ਦੇ ਹਰ ਮੌਕੇ ਤੇ ਇੱਕ ਦੂਜੇ ਦੇ ਲਈ ਕੰਮ ਆਉਣਾ, ਇਹ ਹਮੇਸ਼ਾ ਤੋਂ ਰਿਹਾ, ਹਮੇਸ਼ਾ।
ਸੋ ਵੇਖਿਆ ਜਾ ਰਿਹਾ ਸੰਗਤ ਜਿਹੜੀ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਦੇ ਲਈ ਆਉਂਦੀ ਹੈ, ਇਸ ਮਜ਼ਾਰ ਦੇ ਉੱਪਰ ਵੀ ਸਜਦਾ ਕਰ ਰਹੀ ਹੈ।
ਲੋਕ ਇੱਥੇ ਆਉਂਦੇ ਜੀ ਸਲਾਮ ਕਰਨੇ ਵਾਸਤੇ ਆਉਂਦੇ, ਸਜਦਾ ਤਾਂ ਸਿਰਫ ਅੱਲਾ ਦੇ ਵਾਸਤੇ ਹੈਗਾ, ਉਸ ਤੋਂ ਇਲਾਵਾ ਕਿਸੇ ਨੂੰ ਸਜਦਾ ਨਹੀਂ ਹੈਗਾ।
ਜੀ ਬਿਲਕੁਲ। ਜੀ ਬਿਲਕੁਲ।
ਇੱਥੇ ਸਲਾਮ ਕਰਨੇ ਵਾਸਤੇ ਲੋਕ ਇੱਥੇ ਆਉਂਦੇ ਨੇ, ਹਾਜ਼ਰੀ ਦਿੰਦੇ ਨੇ ਇੱਥੇ ਆ ਕੇ। ਤੇ ਹਜ਼ਰਤ ਮੁਜੱਦਦ ਅਲਫ ਸਾਨੀ ਰਹਿਮਤੁੱਲਾਹ ਬਹੁਤ ਬੜਾ ਮੁਕਾਮ ਹੈ।
ਜੀ।
ਆਪ ਪ੍ਰੋਫਿਟ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੇ ਇੱਕ ਹਜ਼ਾਰ ਸਾਲ ਤੋਂ ਬਾਅਦ ਇੱਥੇ ਪੈਦਾ ਹੋਏ ਸੀ ਤੇ ਇਹਨਾਂ ਦੇ ਬੜੇ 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 ਅੱਲਾ ਦੇ ਵਲੀ ਗੁਜ਼ਰੇ ਆਪਣੇ ਆਪਣੇ ਜ਼ਮਾਨੇ ਦੇ ਅੰਦਰ, ਉਹਨਾਂ ਨੇ ਇਹਨਾਂ ਦੇ ਬਾਰੇ ਪੇਸ਼ਨਗੋਈ ਫਰਮਾਈ।
ਜੀ। ਜੀ।
ਹਜ਼ਰਤ ਸ਼ਾਹ ਅਬਦੁਲ ਕਾਦਰ ਜਿਲਾਨੀ ਰਹਿਮਤੁੱਲਾਹ ਅਲੈਹ, ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਇੱਕ ਨੂਰ ਦੇਖਿਆ, ਉਹਨਾਂ ਨੇ ਦੇਖਿਆ ਕਿ ਉਸ ਨੂਰ ਦੇ ਨਾਲ ਪੂਰਾ ਆਲਮ ਜਿਹੜਾ ਹੈ ਮੁਨੱਵਰ ਹੋ ਗਿਆ।
ਜੀ।
ਤਾਂ ਉਹਨਾਂ ਨੇ ਆਪਣਾ ਪੈਰਨ ਮੁਬਾਰਕ ਜਿਹੜਾ ਸੀ ਆਪਣੇ ਸਿਲਸਿਲੇ ਵਿੱਚ ਵਸੀਅਤ ਕੀਤਾ ਕਿ ਜਦੋਂ ਉਹ ਸ਼ਖਸ ਪੈਦਾ ਹੋਵੇ ਤੇ ਮੇਰੇ ਕੰਨੀ ਤੋਂ ਅਤਾ ਕੀਤਾ ਜਾਏ। ਜੋ ਉਹਨਾਂ ਦੇ ਖਾਨਦਾਨ ਵਿੱਚ ਚੱਲਦਾ ਹੋਇਆ ਹਜ਼ਰਤ ਸ਼ਾਹ ਕਮਾਲ ਕੈਥੀ ਰਹਿਮਤੁੱਲਾਹ ਅਲੈਹ, ਕੈਥਲ ਕੇ ਅੰਦਰ ਉਹਨਾਂ ਦਾ ਮਜ਼ਾਰ ਹੈ।
ਜੀ।
ਉਹਨਾਂ ਦੇ ਪੋਤੇ ਸੀ ਹਜ਼ਰਤ ਸ਼ੇਖ ਸਿਕੰਦਰ ਕੈਥੀ ਰਹਿਮਤੁੱਲਾਹ ਅਲੈਹ, ਉਹਨਾਂ ਨੂੰ ਵੀ ਖੁਆਬ ਵਿੱਚ ਆਪਣੇ ਬਜ਼ੁਰਗਾਂ ਦੀ ਜ਼ਿਆਰਤ ਹੋਈ ਅਤੇ ਕਿਹਾ ਕਿ ਮੇਰੀ ਅਮਾਨਤ ਜਿਹੜੀ ਹੈਗੀ ਹੈ ਉਹ ਆਪ ਤੱਕ ਪਹੁੰਚਾਈ ਜਾਏ।
ਜੀ। ਜੀ। ਜੀ।
ਇਸ ਤਰ੍ਹਾਂ ਉਹਨਾਂ ਦਾ ਉਹ ਖਰਕਾ ਜਿਹੜਾ ਸੀ ਆਪ ਤੱਕ ਪਹੁੰਚਿਆ।
ਜੀ।
ਹਾਂਜੀ, ਤੇ ਇਹਨਾਂ ਦਾ ਜਦ ਦੌਰ ਗੁਜ਼ਰਿਆ, ਅਕਬਰ ਔਰ ਜਹਾਂਗੀਰ ਦਾ ਜ਼ਮਾਨਾ ਗੁਜ਼ਰਿਆ ਤੇ ਅਕਬਰ ਨੇ ਇੱਕ ਨਵਾਂ ਦੀਨ ਰਾਇਜ ਕੀਤਾ ਸੀ, ਦੀਨ ਇਲਾਹੀ, ਜਿਹੜਾ ਕਿ ਇਸਲਾਮ ਦੇ ਸਿਧਾਂਤ- ਸਿਧਾਂਤਾਂ ਦੇ ਬਿਲਕੁਲ ਖਿਲਾਫ ਸੀ।
ਜੀ। ਜੀ। ਜੀ।
ਤਾਂ ਇਹਨਾਂ ਨੇ ਉਸ ਦੀਨ ਇਲਾਹੀ ਦੇ ਖਿਲਾਫ ਇਹਨਾਂ ਨੇ ਆਵਾਜ਼ ਉੱਠ- ਉਠਾਈ ਤੇ ਉਸ ਤੋਂ ਬਹੁਤ ਹੀ ਤਕਲੀਫਾਂ ਵੀ ਬਰਦਾਸ਼ਤ ਕੀਤੀਆਂ।
ਆਵਾਜ਼। ਜੀ।
ਅਕਬਰ ਦੀ ਮੌਤ ਤੋਂ ਬਾਅਦ ਫਿਰ ਜਹਾਂਗੀਰ ਜਦੋਂ ਬਾਦਸ਼ਾਹ ਬਣਿਆ ਤਾਂ ਜਹਾਂਗੀਰ ਨੇ ਵੀ ਉਸ ਦੀਨ ਇਲਾਹੀ ਨੂੰ ਕਾਇਮ ਰੱਖਣਾ ਚਾਹਿਆ। ਇਹਨੂੰ ਆਪਣੇ ਦਰਬਾਰ ਵਿੱਚ ਬੁਲਾਇਆ ਅਤੇ ਕਿਹਾ ਕਿ ਤੁਸੀਂ ਸਜਦਾ ਤਾਜ਼ੀਮੀ ਅਦਾ ਕਰੋ। ਇਹਨਾਂ ਨੇ ਕਿਹਾ ਕਿ ਸਿਰਫ ਸਜਦਾ ਜਿਹੜਾ ਰੱਬ ਦੇ ਅੱਗੇ ਹੈਗਾ, ਤੂੰ ਚਾਹੇ ਬਾਦਸ਼ਾਹ ਹੈ ਲੇਕਿਨ ਤੈਨੂੰ ਕੋਈ ਹੱਕ ਨਹੀਂ ਕਿ ਤੂੰ ਕਿਸੇ ਨੂੰ ਆਪਣੇ ਅੱਗੇ ਝੁਕਾਏ।
ਬੇਸ਼ੱਕ। ਜੀ।
ਜਹਾਂਗੀਰ ਨੂੰ ਗਵਾਲੀਅਰ ਦੇ ਕਿਲੇ 'ਚ ਕੈਦ ਕਰਤਾ। ਆਪ ਕਾਫੀ ਅਰਸਾ ਕੈਦੋ ਬੰਦ ਵਿੱਚ ਰਹੇ। ਫਿਰ ਐਸੇ ਹਾਲਾਤ ਪੈਦਾ ਹੋਏ ਕਿ ਜਹਾਂਗੀਰ ਦਾ ਆਪਣੇ ਮਹਾਵਤ ਖਾਨ, ਅਬਦੁਰ ਰਹਿਮਾਨ ਖਾਨ ਜਿਹੜੇ ਸੀ, ਉਹਨਾਂ ਨੇ ਜਹਾਂਗੀਰ ਔਰ ਨੂਰ ਜਹਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਸੀ। ਉਹ ਇਹਨਾਂ ਦੇ ਸ਼ਰਧਾਲੂ ਸੀ ਦੋਨੋਂ।
ਜੀ।
ਤੇ ਇਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੂੰ ਉਹਨਾਂ ਨੂੰ ਮਨਾ ਕੀਤਾ ਕਿ ਮੈਨੂੰ ਬਾਦਸ਼ਾਹ ਦੀ ਜ਼ਰੂਰਤ ਨਹੀਂ ਹੈ, ਮੈਂ ਸਿਰਫ ਇੱਕ ਰੱਬ ਦਾ ਪੈਗਾਮ ਲੈ ਕੇ ਜਿਹੜਾ ਹੈਗਾ ਉਹਦਾ ਹੱਕ ਵਾਸਤੇ ਮੈਂ ਖੜਾ ਹੋਇਆ।
ਜੀ। ਜੀ। ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ।
ਇਹ ਸਾਰੀ ਹਾਂ ਹਾਂਜੀ ਹਾਂ।
ਸੋ ਇਹ ਸਨ ਸਾਡੇ ਨਾਲ ਖਲੀਫਾ ਸਾਹਿਬ, ਜਿਨ੍ਹਾਂ ਨੇ ਅ, ਜਿੱਥੇ ਇਤਿਹਾਸ ਤੇ ਅ, ਝਾਤ ਮਾਰੀ, ਇਤਿਹਾਸ ਬਾਰੇ ਦੱਸਿਆ ਔਰ ਉਸ ਦੇ ਨਾਲ ਨਾਲ ਇੱਕ ਬੜੀ ਪਿਆਰੀ ਜਿਹੜੀ ਤਸਵੀਰ ਵੇਖਣ ਨੂੰ ਮਿਲਦੀ ਹੈ ਕਿ ਸਿੱਖ ਔਰ ਮੁਸਲਿਮ ਭਾਈਚਾਰਾ ਦੋਨੋਂ ਇਸ ਅ, ਅ, ਮਜ਼ਾਰ ਦੇ ਉੱਪਰ ਸਲਾਮ ਕਰਨ ਦੇ ਲਈ ਆ ਰਹੇ ਨੇ। ਸੋ ਅ, ਸਿੱਖ ਇਤਿਹਾਸ ਦੇ ਵਿੱਚ ਗੱਲ ਕੀਤੀ ਜਾਵੇ, ਅ, ਮੁਸਲਿਮ ਭਾਈਚਾਰੇ ਦੇ ਨਾਲ ਮੁੱਢ ਤੋਂ ਸਾਂਝ ਰਹੀ ਹੈ ਔਰ ਇਸ ਸਾਂਝ ਦੀ, ਇਸ ਭਾਈਚਾਰੇ ਦੀ ਤਸਵੀਰ ਇਸ ਦਰਬਾਰ ਦੇ ਵਿੱਚ ਬਾਖੂਬੀ ਵੇਖਣ ਨੂੰ ਮਿਲਦੀ ਹੈ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, Ludhiana Times.